ਸਤਿਨਾਮ ਸ੍ਰੀ ਵਾਹਿਗੁਰੂ ਜੀ।
Good morning, guys. Beautiful morning with a beautiful day. ਆਓ ਜੀਏਂ ਇਸ ਪਲ ਕੋ with Musafir The Lost Traveller ਕੇ ਸਾਥ। ਤੇ ਅੱਜ ਤਰੀਕ ਹੈਗੀ ਹੈ 22 ਅਕਤੂਬਰ 2023। ਅਸੀਂ ਰੁਕੇ ਸੀ ਰਾਤੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਇੱਥੇ ਸਾਨੂੰ ਰੂਮ ਮਿਲ ਗਿਆ ਸੀ ਤੇ ਇੱਥੇ ਜਿਹੜੀ ਭੇਟਾ ਹੈਗੀ ਉਹ 800 ਰੁਪਈਆ, ਮੈਂ ਰਾਤੀ ਵੀ ਦੱਸਿਆ ਸੀ। ਤੇ ਕੱਲ ਅਸੀਂ ਵਿਜ਼ਿਟ ਕਰ ਰਹੇ ਸੀ ਤਾਜ ਮਹਿਲ ਤੇ ਅੱਜ ਜਾਵਾਂਗੇ, ਪਹਿਲਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਕਿ ਰਾਤੀ ਲੇਟ ਹੋਣ ਕਰਕੇ ਅਸੀਂ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਮੱਥਾ ਨਹੀਂ ਟੇਕ ਸਕੇ। ਤੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਚਾਨਣਾ ਪਾਵਾਂਗੇ। ਉਸ ਤੋਂ ਬਾਅਦ ਗੱਡੀ 'ਚ ਸਮਾਨ ਵਗੈਰਾ ਰੱਖ ਕੇ ਜਾਵਾਂਗੇ ਲਾਲ ਕਿਲ੍ਹਾ, ਨੇੜੇ ਹੀ ਹੈ ਲਾਲ ਕਿਲ੍ਹਾ। ਤੇ ਅੱਜ ਆਪਣੇ ਲਾਲ ਕਿਲ੍ਹੇ ਦੇ ਨੇੜੇ ਗੱਡੀਆਂ ਲੈ ਕੇ ਜਾਵਾਂਗੇ ਕਿਉਂਕਿ ਕੱਲ ਆਟੋ ਦੇ ਵਿੱਚ ਸਾਨੂੰ ਜਿਹੜੀ ਈ ਰਿਕਸ਼ਾ ਵਗੈਰਾ 'ਚ ਕਾਫੀ ਖੱਜਲ ਖੁਆਰੀ ਹੋਈ, ਇਸੇ ਕਰਕੇ ਅਸੀਂ ਆਪਣੀਆਂ ਗੱਡੀਆਂ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਅਸੀਂ ਜੈਪੁਰ ਵੱਲ ਚਾਲੇ ਪਾਵਾਂਗੇ ਤੇ ਫਤਿਹਪੁਰ ਸੀਕਰੀ ਔਨ the ਵੇ ਹੈ, ਰਸਤੇ ਦੇ ਵਿੱਚ ਹੀ ਪੈਣਾ, ਉੱਥੇ ਵੀ ਆਪਾਂ ਵਿਜ਼ਿਟ ਕਰਕੇ ਜਾਵਾਂਗੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ ਫਤਿਹਪੁਰ ਸੀਕਰੀ ਬਾਰੇ। ਤੇ ਰਸਤੇ ਦੇ ਵਿੱਚ ਇੱਕ ਬਰਡ ਸੈਂਚੁਰੀ ਵੀ ਪੈਂਦੀ ਹੈ, ਉਹ ਵੀ ਦੇਖਾਂਗੇ। ਇੱਕ ਗੁੰਬਦ ਨਕਾਸ਼ੀ ਮੰਦਿਰ ਵੀ ਹੈਗੇ ਤੇ ਹੋ ਸਕਿਆ ਤੇ ਟਾਈਮ ਹੋਇਆ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਜ਼ਰੂਰ। ਜੋ ਜੋ ਵੀ ਰਸਤੇ 'ਚ ਕੁਝ ਵਧੀਆ ਚੀਜ਼ ਹੋਈ ਤਾਂ ਜ਼ਰੂਰ ਦਿਖਾਵਾਂਗੇ ਤੇ ਅੱਗੇ ਵਧਦੇ ਜਾਵਾਂਗੇ। ਤੇ ਕਿਉਂਕਿ ਅੱਜ ਸਾਡਾ ਸਫ਼ਰ ਤਕਰੀਬਨ 225 ਤੋਂ 250 ਕਿਲੋਮੀਟਰ ਦਾ ਸਾਡਾ ਸਫ਼ਰ ਹੈਗਾ ਜੈਪੁਰ ਤੱਕ ਤੇ ਨਾਈਟ ਸਟੇ ਸਾਡੀ ਅੱਜ ਜੈਪੁਰ ਹੋਣੀ ਹੈ ਤੇ ਅਸੀਂ ਅੱਜ ਐਂਟਰ ਕਰ ਜਾਂਗੇ ਰਾਜਸਥਾਨ ਦੇ ਵਿੱਚ। ਫਿਲਹਾਲ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ। ਇਹ ਸਾਡੇ ਬੈਗ ਵਗੈਰਾ ਰੈਡੀ ਨੇ, ਇਹ ਰੂਮ ਸੀ ਤੇ ਏਕਮ ਵੀ ਰੈਡੀ ਅੱਜ, ਜਿੱਥੇ ਠਾਲਿਆ ਸੀ ਪਰ ਕੱਲ ਅਸੀਂ ਥੱਕ ਗਏ ਸੀ ਸਫ਼ਰ ਕਰਦੇ ਹਾਂ। ਤੇ ਲੋ ਸੀਰਤ ਵੀ ਆ ਗਈ ਹੈ। ਸੀਰਤ ਆਪਣੇ ਮਾਮੂ ਕੋਲ ਸੀ ਨਾਲ ਵਾਲੇ ਰੂਮ ਦੇ ਵਿੱਚ, ਉਹਨਾਂ ਦਾ ਰੂਮ ਹੈ। ਹਰਸ਼ ਉੱਧਰ ਰੁਕੇ ਹੈ, ਉਹਨਾਂ ਦੀ ਫੈਮਿਲੀ। ਤੇ ਅਸੀਂ ਫਿਲਹਾਲ ਹੁਣ ਚੱਲਦੇ ਹਾਂ, ਬੈਗ ਵਗੈਰਾ ਸਾਡੇ ਰੈਡੀ ਨੇ। ਪਹਿਲਾਂ ਸਮਾਨ ਵਗੈਰਾ ਸੈੱਟ ਕਰਦੇ ਹਾਂ ਕਾਰ ਦੇ ਵਿੱਚ, ਉਹ ਤੋਂ ਬਾਅਦ ਫਿਰ ਦਰਬਾਰ ਸਾਹਿਬ ਮੱਥਾ ਟੇਕ ਕੇ ਫਿਰ ਲੰਗਰ ਪ੍ਰਸ਼ਾਦਾ ਛਕ ਕੇ ਵਧਦੇ ਹਾਂ ਫਿਰ ਲਾਲ ਕਿਲੇ ਵੱਲ ਤੇ ਉਸ ਤੋਂ ਬਾਅਦ ਫਤਿਹਪੁਰ ਸੀਕਰੀ। ਸਮਾਨ ਵਗੈਰਾ ਸਾਡਾ ਰੈਡੀ ਹੈ ਤੇ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਸਮਾਨ ਵਗੈਰਾ ਟਿਕਾ ਕੇ ਗੱਡੀ ਦੇ ਵਿੱਚ ਫਿਰ ਅੱਗੇ ਵੱਲ ਵਧਦੇ ਹਾਂ। ਅਸੀਂ ਹੁਣ ਸਮਾਨ ਵਗੈਰਾ ਸੈੱਟ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਮੱਥਾ ਟੇਕਾਂਗੇ। ਇਹ ਸਮਾਨ ਦੀ ਸੈਟਿੰਗ ਚੱਲ ਰਹੀ ਹੈ, ਹਰਸ਼ ਲੱਗਿਆ ਹੋਇਆ, ਜੋਤ ਤੇ ਜੱਸ। ਆ ਨਹੀਂ ਰਿਹਾ ਸੈੱਟ?
ਚੱਕ ਚੱਕ ਕੇ ਲਾਣਾ, ਫਿਰ ਆਪਾਂ ਉੱਦਾਂ ਹੀ ਲਈ ਜਾਵਾਂਗੇ ਨਾ ਇੱਕ ਵਾਰ।
ਹਾਂ ਹਾਂ।
ਮਿੱਤਰੀ ਬਣ ਜੂਗੀ।
ਡਿੱਗੀ ਤਾਂ ਬੜੀ ਹੈ ਨਾ ਬਹੁਤ ਹੈ ਨਾ, ਡਿੱਗੀ ਦੇ ਵਿੱਚ ਤਾਂ ਸਮਾਨ ਪੂਰਾ ਆ ਜਾਂਦਾ ਕਿਉਂਕਿ ਸਮਾਨ ਵਗੈਰਾ ਸਾਡਾ ਭਰਿਆ ਹੋਇਆ ਇਹਦੇ 'ਚ, ਖਾਣ ਪੀਣ ਦਾ ਸਮਾਨ ਵੀ ਹੈ ਤੇ ਵਿੱਚ ਸਿਲੰਡਰ, ਮੈਗੀ ਤੇ ਸਬਜ਼ੀਆਂ ਵਗੈਰਾ ਸਾਰੀਆਂ ਪਈਆਂ। ਰਸਤੇ 'ਚ ਕਿਤੇ ਵੀ ਮੌਕਾ ਮਿਲਿਆ ਤੇ ਜ਼ਰੂਰ ਬਣਾਵਾਂਗੇ। ਫਿਲਹਾਲ ਸਮਾਨ ਦੀ ਸੈਟਿੰਗ ਕਰਕੇ ਫਿਰ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਤੇ ਉਹ ਆ ਗਿਆ ਏਕਮ ਲੱਗਿਆ ਹੈ ਸੈਟਿੰਗ ਕਰਨ, ਕਿਉਂਕਿ ਏਕਮ ਨੂੰ ਮੈਂ ਪਹਿਲਾਂ ਹੀ ਕਿੰਨੀ ਸਫ਼ਰ ਕੀਤੀ ਹੈ ਤੇ ਇਹਨੂੰ ਟ੍ਰੇਨ ਕਰਤਾ ਸੀ ਕਿ ਸਮਾਨ ਲਾਣਾ ਤੇ ਸਵੇਰੇ ਸਮਾਨ ਦੀ ਸੈਟਿੰਗ ਕਿੱਦਾਂ ਕਰਨੀ, ਤੇ ਉਹ ਖੁਦ ਕਰਦਾ ਹੁਣ।
ਤੇ ਲੱਗਾ ਹੋਇਆ ਸੈਟਿੰਗ ਕਰਨ ਵਾਸਤੇ। ਸਮਾਨ ਦੀ ਸੈਟਿੰਗ ਤੋਂ ਬਾਅਦ ਫਿਰ ਅੱਗੇ ਦਾ ਜੋ ਪ੍ਰੋਗਰਾਮ ਉਲੀਕਿਆ ਹੋਇਆ, ਉਹਦੇ ਅਕੋਰਡਿੰਗ ਹੀ ਅੱਗੇ ਵਧਾਂਗੇ। ਸਮਾਨ ਵਗੈਰਾ ਰੱਖ ਕੇ ਪੇਟੀ ਸੈੱਟ ਆ ਜਾਣੀ ਹੈ ਨਾ ਇੱਥੇ ਪੇਟੀ। ਆਹ ਇਸ ਪੇਟੀ ਦੇ ਵਿੱਚ ਖਾਣ ਪੀਣ ਦਾ ਸਮਾਨ ਹੈ, ਮੈਗੀ ਵਗੈਰਾ ਸਾਰਾ, ਬਿਸਕਟ, ਕਾਜੂ ਬਦਾਮ ਜੋ ਵੀ ਹੈ।
ਲੈਪਟਾਪ ਬੈਗ ਦੇਣਾ।
ਨਹੀਂ, ਕਾਜੂ ਬਦਾਮ ਤਾਂ ਭੁੱਲ ਆਏ, ਰੱਖੇ ਸੀ ਅਸਲ 'ਚ ਪਾ ਕੇ ਤੇ ਘਰ ਹੀ ਰਹਿ ਗਏ। ਫਿਲਹਾਲ ਸੈਟਿੰਗ ਸਾਡੀ ਹੋ ਗਈ ਹੈ ਸਾਰੇ, ਠੀਕ ਹੈ ਨਾ?
ਦੇਖਿਓ, ਚੈੱਕ ਕਰੇ।
ਦੇਖ ਜਰਾ, ਚੈੱਕ ਕਰ, ਠੀਕ ਹੈ?
ਬਿਲਕੁਲ ਠੀਕ ਹੈ। ਆਪਾਂ ਇਹਨੂੰ ਫਿਰ ਬਣਾਉਂਦੇ ਹਾਂ।
ਠੀਕ ਹੈ ਨਾ? ਅੱਜ ਅੱਜ
ਮੌਸਮ ਠੀਕ ਸੀ ਨਾ?
ਮੌਸਮ ਠੰਡਾ ਹੋਣ ਕਰਕੇ।
ਰਸਤੇ 'ਚ ਰੁਕ ਕੇ ਨਾ ਤੇ ਆਪਾਂ ਸਫ਼ਰ ਕਰਕੇ ਤੇ ਫਿਰ ਆਪਾਂ ਬਣਾਉਂਦੇ ਹਾਂ ਕਿਤੇ ਰੁਕ ਕੇ ਨਾ।
ਬਿਲਕੁਲ। ਤੇ ਕੁਲਚੇ ਵਗੈਰਾ ਵੀ ਹੈਗੇ ਆ ਸਾਡੇ ਕੋਲ।
ਹਾਂ।
ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਰਾਤ ਅਸੀਂ ਰੈਸਟ ਕੀਤੀ ਆ, ਬੜੇ ਥੱਕੇ ਹੋਏ ਸੀਗੇ ਬੱਚੇ ਤੇ ਸਾਰੇ। ਤੇ ਹੁਣ ਰੈਸਟ ਕਰਨੇ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕ ਕੇ, ਬਾਬਾ ਜੀ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਅਸੀਂ ਲੰਗਰ ਛਕਾਂਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਲਾਲ ਕਿਲਾ, ਲਾਲ ਕਿਲਾ, ਫਤਿਹਪੁਰ ਸਿਕਰੀ, ਫਿਰ ਉਸ ਤੋਂ ਬਾਅਦ ਅਸੀਂ ਜੈਪੁਰ ਪਹੁੰਚਾਂਗੇ ਅੱਜ ਸ਼ਾਮ ਨੂੰ।
ਹਾਂਜੀ ਹਾਂਜੀ, ਬਿਲਕੁਲ, ਲਾਲ ਕਿਲ੍ਹਾ ਦਾ। ਅੱਜ ਇੱਕ ਵਰਲਡ ਸੈਂਚੁਰੀ ਵੀ ਆਉਂਦੀ ਹੈ, ਜੇ ਟਾਈਮ ਹੋਇਆ ਤਾਂ ਉੱਥੇ ਵੀ ਵਿਜ਼ਿਟ ਕਰਕੇ ਆਵਾਂਗੇ। ਤੇ ਬਾਕੀ ਕੋਸ਼ਿਸ਼ ਕਰਾਂਗੇ ਅੱਜ ਕਿ ਅਸੀਂ ਲੰਚ ਆਪਣਾ ਖੁਦ ਬਣਾਈਏ। ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਉਹ ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਅੱਗੇ ਜਾਂਦੇ ਹਾਂ।
ਤੁਹਾਨੂੰ ਅੱਗੇ ਦਿਖਾਉਂਦੇ ਅੱਜ।
ਚਲੋ ਅੱਜ ਚਲੋ। ਇੱਧਰ ਗੱਠੜੀ ਘਾਟ ਤੇ ਜੇ ਕਿਸੇ ਦਾ ਸਮਾਨ ਹੈਗਾ ਤਾਂ ਉੱਥੇ ਜਮ੍ਹਾਂ ਕਰਵਾ ਸਕਦਾ। ਸਾਹਮਣੇ ਜੋੜਾ ਘਰ ਤੇ ਉੱਥੋਂ ਕਮਰੇ ਮਿਲਦੇ ਆ ਤੇ ਹੁਣ ਚਾਬੀ ਅਸੀਂ ਜਮ੍ਹਾਂ ਕਰਵਾਉਂਦੇ ਆ। ਆਜੋ। ਹਰਸ਼ ਪਹਿਲਾਂ ਚਲਾ ਗਿਆ ਸੀ, ਹਰਸ਼ ਨੇ ਆਪਣੀ ਚਾਬੀ ਦੇ ਦਿੱਤੀ ਹੈ ਤੇ ਆਪਾਂ ਰੂਮ ਦੀ ਚਾਬੀ ਦੇ ਕੇ ਫਿਰ ਉਹ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਨ ਪਰ ਉਪਕਾਰੀ ਆਏ, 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 ਜਨ ਪਰ ਉਪਕਾਰੀ ਆਏ। ਜਨਮ ਮਰਨ ਦੋਹੁ ਮੈਂ ਨਾਹੀ, ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਸਾਹਮਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੈ ਤੇ ਇਤਿਹਾਸ ਮੁਤਾਬਕ agra ਦੀ ਜਿਹੜੀ ਧਰਤੀ ਨੂੰ ਚਾਰ ਗੁਰੂ ਸਾਹਿਬਾਨ ਦੀ ਸ਼ੋਭ ਪ੍ਰਾਪਤ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇੱਥੇ ਆਏ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਵੀ ਇੱਥੇ ਆਏ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇੱਥੇ ਰਹੇ। ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਧਰਤੀ ਦੇ ਆਪਣੇ ਪਾਵਨ ਚਰਨ ਪਾਏ ਅਤੇ ਇੱਕ ਗਰੀਬ ਚਰਵਾਹਾ ਜੋ ਭੇਡਾਂ ਬੱਕਰੀਆਂ ਚਾਰਨ ਵਾਲਾ ਹਸਨ ਅਲੀ ਜਿਸ ਦਾ ਨਾਂ ਸੀ, ਉਸ ਰਾਹੀਂ ਆਪ ਨੇ ਗ੍ਰਿਫਤਾਰੀ ਦਾ ਕੌਤਕ ਰਚਿਆ ਅਤੇ ਸਮੇਂ ਦੇ ਮੁਗਲ ਸ਼ਾਸਕ ਔਰੰਗਜ਼ੇਬ ਦੀਆਂ ਫੌਜਾਂ ਪਾਸ ਗ੍ਰਿਫਤਾਰੀ ਦਿੱਤੀ। ਆਪਣੀ ਗ੍ਰਿਫਤਾਰੀ ਦਾ ਇਨਾਮ 500 ਮੋਹਰਾਂ ਉਸ ਗਰੀਬ ਹਸਨ ਅਲੀ ਨੂੰ ਦਵਾਈਆਂ ਤੇ ਉਸ ਦੀ ਗਰੀਬੀ ਕੱਟੀ। ਇਸ ਸਥਾਨ ਤੇ ਗੁਰਦੁਆਰਾ ਮੰਜੀ ਸਾਹਿਬ ਸ਼ੋਭਿਤ ਹੈ। ਗੁਰੂ ਜੀ 9 ਦਿਨ ਤੱਕ ਭੌਰਾ ਸਾਹਿਬ ਵਿਖੇ ਨਜ਼ਰਬੰਦ ਰਹੇ, ਜੋ ਪਹਿਲਾਂ ਤੋਂ ਹੀ ਬਾਰਾਦਰੀ ਬਣੀ ਹੋਈ ਸੀ। ਥੱਲੇ ਤਹਿਖਾਨਾ ਹੈ ਜਿਸ ਨੂੰ ਹੁਣ ਸਤਿਕਾਰ ਸਹਿਤ ਭੌਰਾ ਸਾਹਿਬ ਕਿਹਾ ਜਾਂਦਾ ਹੈ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਜਨ ਪਰ ਉਪਕਾਰੀ ਆਏ, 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 ਜਨ ਪਰ ਉਪਕਾਰੀ ਆਏ। ਜਨਮ ਮਰਨ ਦੋਹੁ ਮੈਂ ਨਾਹੀ, ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ, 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 ਜਨ ਪਰ ਉਪਕਾਰੀ ਆਏ।
ਤੇ ਹੁਣ ਮਹਾਰਾਜ ਦੇ ਦਰਸ਼ਨ ਦੀਦਾਰੇ ਕਰ ਲਿਆ ਸੀ ਤੇ ਲੰਗਰ ਪਾਣੀ ਵੀ ਛਕ ਲਿਆ ਤੇ ਹੁਣ ਅਸੀਂ ਮਹਾਰਾਜ ਤੋਂ ਆਗਿਆ ਲੈ ਕੇ ਅੱਗੇ ਅਸੀਂ ਚੱਲੇ ਹਾਂ ਰੈੱਡ ਫੋਰਟ। ਤੇ ਆਓ ਤੁਹਾਨੂੰ ਹੁਣ ਅੱਗੇ ਲਾਲ ਕਿਲੇ ਦੀ ਸੈਰ ਕਰਵਾਉਂਦੇ ਹਾਂ। ਤੇ ਹੁਣ ਗੁਰਦੁਆਰਾ ਸਾਹਿਬ ਅਸੀਂ ਲੰਗਰ ਛਕ ਕੇ ਅੱਗੇ
ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਉਹ ਤੱਕ ਪਰ ਮੱਥਾ ਤਾਂ ਟੇਕ ਲਿਆ ਪਹਿਲਾਂ, ਲੰਗਰ ਤੋਂ ਪਹਿਲਾਂ ਵੜ ਗਿਆ ਲੰਗਰ ਚ। ਚੱਲ ਕੋਈ ਨਹੀਂ, ਕੱਟ ਦੇਣਾ, ਕੋਈ ਗੱਲ ਨਹੀਂ। ਚਲੋ।
ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਪਰਿਵਾਰ
ਦਰਬਾਰ ਸਾਹਿਬ। ਦਰਬਾਰ ਸਾਹਿਬ ਮੱਥਾ ਟੇਕ ਕੇ ਦੁਬਾਰਾ ਚੱਲ। ਥੋੜਾ ਤੁਰਦੇ ਰਹੋ, ਥੋੜਾ ਜਿਹਾ ਰਸਤਾ ਦੇ ਦਿਓ ਮੈਨੂੰ, ਥੋੜਾ ਜਿਹਾ ਰਸਤਾ ਦੇ ਦਿਓ ਵਿੱਚ ਤੁਰਦੇ ਤੁਰਦੇ।
दो ड्रिंक ले आएंगे मामू ने कहा।
ਇੱਧਰ ਸੀਰਤ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ।